ਹੈ ਰਮਨ USA ਦੇ ਵੱਲੋਂ ਬਾਲਾ ਚੋਰੀ ਰਾਣੇ ਦਾ ਦੇ ਦੇ ਕਬੱਡੀ ਕੱਪ ਦੇ ਗੋਲਡ ਚੇਨ ਨਾਲ ਵੱਡਾ ਸਨਮਾਨ। ਲੈ ਵੀ ਰਾਣਿਆ ਵੀਰਿਆ, ਬਹੁਤ ਬਹੁਤ ਮੁਬਾਰਕਾਂ। ਪੈਂਦੀ ਹੋਈ ਰੇਡ, ਰੱਖਿਆ ਧੌਣ ਤੇ ਹੱਥ, ਰੈਂਬੋ ਤੇ ਸ਼ਹਿਜ਼ਾਦ, ਟੱਕਰ ਸਿਰੇ ਦੀ ਹੈ, ਰੈਂਬੋ ਤੇ ਸ਼ਹਿਜ਼ਾਦ। ਆਓ ਕਹਿੰਦੇ ਸ਼ਾਦੀ ਬੱਟ।
ਕਿ ਲੋਕ ਦੀਵਾਨੇ ਕੌਡੀ ਦੇ, ਉਹ ਕੀ ਚੜ੍ਹਦੇ ਕੀ ਲਹਿੰਦੇ, ਮਿੱਤਰਾਂ ਦੇ ਕੱਪ ਤੇ ਕੁੜੇ। ਆਓ ਵੇਖ ਲਲਕਾਰੇ ਪੈਂਦੇ, ਇਹ ਕਹਿੰਦੇ ਅੰਬਾ, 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 ਅੰਬਾ ਭੱਜ ਗਿਆ ਮੇਰੇ ਮਿੱਤਰੋ ਅੱਜ।
ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਇਹ ਕੁਦਰਤ ਦਾ ਨਿਯਮ ਹੈ। ਆਹ ਪੈਂਦੀ ਹੋਈ ਰੇਡ ਤੇ Jaggu ਨੇ ਕਹਿੰਦੇ ਸਿਰਾ ਲਾਤਾ। ਆਓ ਹਾਕਮ ਵਾਲੀਏ ਨੇ ਕਹਿੰਦੇ ਦੁਨੀਆ ਦੇ ਅੱਗ ਬਈ।
ਚੰਦਰ ਸਾਡੇ ਵੀਰ ਜੀ ਨੇ, ਉਹਨਾਂ ਵੱਲੋਂ 500 ਰੁਪਏ ਲੁਹਾਰੇ ਦੀ ਟੀਮ ਦੇ ਲਈ ਹੈ। ਲੈ ਵੀ ਗਿੱਲ ਬਈ ਆਪ ਹੀ ਪੁੱਜਦਾ ਕਰ ਦਿਓ ਲੁਹਾਰੇ ਦੀ ਟੀਮ ਨੂੰ ਚੰਦਰ ਵੱਲੋਂ ਜਿਹੜਾ 500 ਦੇ ਮਾਣ ਤੇ ਸਨਮਾਨ।
ਇੱਥੇ ਰੱਖ ਬਾਈ, Jaggu ਦਾ ਜੱਫਾ ਕਿਵੇਂ ਲੱਗਿਆ ਦੱਸਿਓ ਮਾੜਾ ਜਿਹਾ। ਹਾਕਮ ਵਾਲੀ ਹੈ।
ਜੀਵਨ ਸਰਪੰਚ, ਬਾਈ ਕਰਮਜੀਤ ਸਰਪੰਚ, 22,000 ਭੇਜਤਾ।
ਲਓ ਸਾਹਮਣੇ ਪੈਂਦੀ ਰੇਡ, ਰੋਮੀ ਤੇ ਅੰਬਾ, ਟੱਕਰ ਸਿਰੇ ਦੀ ਹੈ। ਆਹ ਪੈਂਦੇ ਭੰਗੜੇ, ਰੋਮੀ ਲੋਹਾਰੇ ਦੁਨੀਆ ਵਿੱਚ ਆ ਗਿਆ।
ਰੋਮੀ ਦਾ 500 ਰੁਪਈਆ।
ਅਮਰੀਕ ਲੋਹਾਰੇ ਦੇ ਕਬੱਡੀ ਕੱਪ ਦੇ ਬੈਸਟ ਸੁਣਿਓ, ਸੁਰ ਸਿੰਘ ਦੇ ਅੰਬੇ ਨੇ 10 ਰੇਡਾਂ ਪਾਈਆਂ, ਇੱਕ ਜੱਫਾ ਲੱਗਿਆ, 9 ਨੰਬਰ। ਅੰਬਾ ਹਾਰਲੇ ਦਾ ਜੇਤੂ, ਇੱਕ ਵਾਰੀ ਤਾੜੀਆਂ ਮਾਰਿਓ ਜ਼ੋਰਦਾਰ। ਤੇ ਟੀਮ ਦੀ ਸਹਿਮਤੀ ਨਾਲ Amba sur singh ਤੇ ਚਰਨੀ ਰਾਏ ਧਰਾਣਾ ਇਹ ਸਾਂਝੇ ਤੌਰ ਤੇ ਬੈਸਟ ਬਣਿਆ ਹੈ।
ਮੰਨਾ USA।
ਅੰਬਾ ਕਹਿੰਦਾ ਵੀ ਜਿਹੜਾ ਹਾਰ ਲਿਆ, ਇਹ ਰਾਏ ਧਰਾਣੇ ਵਾਲੇ ਚਰਨੀ ਨੂੰ ਦਿੱਤਾ ਜਾਵੇਗਾ।
ਤੇ ਗਿੰਦਰ ਕੈਨੇਡਾ ਤੇ ਗੁਰਭੇਜ SR ਵੀਰ ਨੇ।
ਅਮਰੀਕਾ ਅੱਜ ਦੇ ਕਬੱਡੀ ਕੱਪ ਦਾ ਅੱਜ ਦੇ ਅਮਰੀਕਾ।
ਕੈਨੇਡਾ। ਸੌਰੀ, ਇੱਕ ਮਿੰਟ, ਸੌਰੀ, ਮੈਂ ਇੱਕ ਮਿੰਟ ਲੈਣਾ ਸੁਖਰਾਜ ਤੇਰਾ।
ਇਧਰ 2 ਸਕਿੰਟਾਂ 'ਚ ਆਪਾਂ ਬੈਸਟ ਜਾਫੀ ਅਨਾਉਂਸ ਕਰ ਦਈਏ।
ਜੀ, ਜੀ, ਸੌਰੀ।
ਲੋਹਾਰੇ ਦੇ ਕਬੱਡੀ ਕੱਪ ਦਾ ਹਾਰਲੇ ਦਾ ਜੇਤੂ, 8 ਟੱਚ, 2 ਜੱਫੇ, ਕਿ ਟਿੱਬਿਆਂ ਦਾ ਪੁੱਤ ਕਹਿਰ ਕਰੀ ਜਾਂਦਾ ਏ, ਦੁਨੀਆ ਇਸ਼ਾਰੇ ਰੈਂਬੋ ਵੱਲ ਕਰਦੀ। ਹਾਕਮ ਵਾਲੀਆ, Jaggu ਹਾਰਲੇ ਜਿੱਤ ਗਿਆ। ਇੱਕ ਵਾਰੀ Jaggu ਲਈ ਵੀ ਤਾੜੀਆਂ ਮਾਰਿਓ ਜ਼ੋਰਦਾਰ। ਬਾਈ।